मेरा नाम परमजीत सिंह है चम्तुआ है जी ते अही 14 ਤਰੀਕ ਦਰਬਾਰ ਦਰਬਾਰ ਸਾਹਿਬ ਆਇਏ ਸੀ ਤੇ ਸੋਹੇ ਸਿੰਘ ਸੜਕ ਨਾਲ ਆਇਆ ਰਹੀ ਤੇ ਅਸੀਂ ਦਰਬਾਰ ਸਾਹਿਬ ਤੋਂ ਹੋ ਕੇ ਦੁਬਾਰਾ ਜੰਮੂ ਜਾ ਰਹੇ ਸੀ ਅਸੀਂ ਤੇ 8:30 ਵਜੇ ਦਾ ਟਾਈਮ ਸੀ ਬੱਸ ਸਟੈਂਡ ਤੋਂ ਇਹ ਬਾਥਰੂਮ ਗਿਆ ਬਾਥਰੂਮ ਜਾਨ ਤੋਂ ਬਾਅਦ ਬੱਚਾ ਅਗਿਰਛੇ ਹੋ ਗਿਆ ਤੇ ਉਸ ਤੋਂ ਬਾਅਦ ਲੋੜਦੇ ਰਹੇ ਕਾਫੀ ਦੇਰ ਲੋੜਦੇ ਰਹੇ ਤਾਂ ਸਾਨੂੰ ਬੱਚਾ ਲੱਭਿਆ ਪੁਲਿਸ ਨੇ ਪੂਰੀ ਮਦਦ ਪੂਰੀ ਹੈਲਪ ਕੀਤੀ ਸਾਡੀ ਕਿ ਕੈਮਰੇ ਤੋਂ ਕੈਮਰਾ ਕੈਮਰੇ ਤੋਂ ਕੈਮਰਾ ਕਰਕੇ ਅੱਜ 3-4 ਦਿਨ ਹੋ ਕੇ ਪੂਰਾ ਇਹ ਕਵਰ ਕੀਤਾ ਰਿਹਾ ਉਹਨਾਂ ਯੋਗ ਕਪਿਲ ਭਾਜੀ ਨੇ ਬਹੁਤ ਮਦਦ ਕੀਤੀ ਸਾਡੀ ਪੁਲੀਸ ਟੀਮ ਨੇ ਬੱਸ ਸਟੈਂਡ ਪੁਲਿਸ ਨੇ ਹੋ ਜਾ ਹੈਲਪ ਕੀਤੀ ਸਾਡੀ ਹੈ ਹੁਣ ਬੱਚਾ ਤੁਹਾਨੂੰ ਲੱਭਿਆ ਬੱਚਾ ਸੋਪੇ ਕਿਹਾ ਸਰ ਸਾਡੇ ਬੱਚੇ ਦੇ ਫਾਦਰ ਸਾਹਿਬ ਸਾਧ ਨਾਲ ਆਏ ਲੋੜ ਡੇਲੀ ਅੰਮ੍ਰਿਤਸਰ ਜੰਮੂ ਜੰਮੂ ਜੀ ਕੀ ਆ ਬਾਤ ਹੈ ਇਹ ਮੇਰੇ ਦੋਸਤਾਂ ਮੇਰਾ ਬੱਚਾ ਆਇਆ ਸੀ ਹਾਂਜੀ ਅੰਮ੍ਰਿਤਸਰ ਤੋਂ ਮਰੇਾਸਤੇ ਹਾਂਜੀ ਤੇ ਵਾਪਸੀ ਤੇ ਬੱਸ ਸਟੈਂਡ ਤੇ ਪਛੜ ਗਿਆ ਅੱਛਾ ਜੀ ਤੇ ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਕਿ ਮੈਨਾਂ ਦੇ ਨਾਲ ਆਇਆ ਸਾਡੀ ਪੰਜਾਬ ਪੁਲਿਸ ਦੇ ਕੋਲ ਆਇਆ ਕਿੰਨੀ ਤਰੀਕ ਨੂੰ ਕੋਚੇ ਸੀ ਵਿਚਰਨਾ 14 ਤਰੀਕ ਨੂੰ ਕੋਚੇ ਤੁਹਾਨੂੰ ਪਤਾ ਲੱਗੇ ਸੀ ਹਾਂਜੀ ਮੈਨੂੰ ਇਹਨੇ ਫੋਨ ਕੀਤਾ ਉਸ ਤੋਂ ਬਾਅਦ ਤੁਸੀਂ ਪੁਲਿਸ ਵਿੱਚ ਦਰਖਾਸਤ ਦਿੱਤੀ ਹਾਂਜੀ ਦਰਖਾਸਤ ਦਿੱਤੀ ਇਹਨਾਂ ਦੇ ਨਾਲ ਮੈਂ ਰਿਆ ਇਹ ਤੇ ਮੈਂ ਦੋਨੋਂ ਰੋਜ਼ ਆਪਡਾਊਨ ਕਰਦੇ ਰਹੇ ਤੇ ਹੁਣ ਤੁਹਾਨੂੰ ਬਚਾ ਲਿਆ ਬਚਾ ਸਾਨੂੰ ਲੱਭ ਗਿਆ ਤੇ ਪੁਲਿਸ ਤੁਹਾਨੂੰ ਸੌਂਪ ਦਿੱਤਾ ਪੁਲਿਸ ਵੱਲੋਂ ਪੁਲਿਸਾਇਆ ਥਾਕੀਤੀ ਬਹੁਤ ਬਹੁਤ ਥਾਕੀਤੀ ਉਹਨਾਂ ਨੇ ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਦੇਖੋ ਜੀ ਬੱਚੇ ਰੱਬ ਦਾ ਰੂਪ ਹੁੰਦੇ ਆ ਠੀਕ ਹੈ ਤੇ ਇਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੇ ਗਵਾਂਡੀਆਂ ਦੇ ਨਾਲ ਜਿਨ੍ਹਾਂ ਨਾਲ ਬਹੁਤ ਪਿਆਰ ਸੀ ਇਹਨਾਂ ਦਾ ਪਰਮਜੀਤ ਸਿੰਘ ਦੇ ਨਾਲ ਇਹ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਵਿਖੇ ਆਇਆ ਤੇ ਦਰਬਾਰ ਸਾਹਿਬ ਮੱਥਾ ਵੇਖਣ ਟਿਕਣ ਤੋਂ ਬਾਅਦ ਇਹ ਪਰਸੋਂ 14 ਤਰੀਕ ਨੂੰ ਵਾਪਸ ਜੰਮੂ ਜਾਣ ਵਾਸਤੇ ਬੱਸ ਸਟੈਂਡ ਤੇ ਆਏ ਆ ਤੇ ਬੱਸ ਸਟੈਂਡ ਦੇ ਇਹ ਬੱਚਾ ਜਿਹੜਾ ਵਾ ਪਰਮਜੀਤ ਨੂੰ ਕਹਿ ਕੇ ਗਿਆ ਵੀ ਮੈਂ ਆਪਣਾ ਬਾਥਰੂਮ ਚਲੇ ਆ ਤੇ ਉਸ ਤੋਂ ਬਾਅਦ ਬੱਚਾ ਜਿਹੜਾ ਬਾਥਰੂਮ ਤੋਂ ਬਾਅਦ ਇਹ ਬੰਨੂ ਕਹਿੰਦੀ ਬਾਥਰੂਮ ਸਾਹਮਣੇ ਹੀ ਆ ਮੈਂ ਗਿਆ ਵਾ ਇਹ ਪਤਾ ਨਹੀਂ ਬੱਚਾ ਬਾਹਰ ਇਹਦੇ ਕੀ ਦਿਮਾਗ ਆਇਆ ਕੀ ਹੋਇਆ ਇਹਨੂੰ ਕੀ ਭੁੱਲ ਗਿਆ ਇਹ ਬੱਚਾ ਸਾਡੇ ਕੈਮਰੇ ਦੇ ਵਿੱਚ ਕੈਮਰੇ ਨੂੰ ਕੈਮਰਾ ਬਸ ਚੈੱਕ ਕੀਤਾ ਉਸ ਦੇ ਵਿੱਚ ਇਹ ਬੱਚਾ ਬਸ ਸਟੈਂਡ ਤੋਂ ਬਾਹਰ ਚਲਾ ਗਿਆ ਫਿਰ ਨੈਕਸਟ ਕੈਮਰੇ ਚੈੱਕ ਕੀਤੇ ਆ ਫਿਰ ਇਹ ਬੱਚਾ ਜਿਹੜਾ ਵਾ ਇਹ ਚੱਲਦਾ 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 ਕੈਮਰੇ ਨੂੰ ਕੈਮਰੇ ਜਿਹੜੇ ਪ੍ਰਸ਼ਾਸਨ ਨੇ ਲਾਏ ਹੋਏ ਆ ਠੀਕ ਹੈ ਤੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਆ ਸਾਨੂੰ ਬਹੁਤ ਹਦਿਆਤਾਂ ਕਰਦੇ ਆ ਵੀ ਬਸ ਸਟੈਂਡ ਤੁਸੀਂ ਸਾਨੂੰ ਪੁਆਇੰਟ ਕੀਤਾ ਹੋਇਆ ਵਾ ਤੇ ਤੁਸੀਂ ਇੱਕ ਵਧੀਆ ਡਿਊਟੀ ਨੂੰ ਅੰਜਾਮ ਦੇਣਾ ਵਾ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਇੱਥੇ ਠੀਕ ਹੈ ਉਸ ਡਿਊਟੀ ਨੂੰ ਆਪਾਂ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਬੱਚੇ ਦੇ ਪਿੱਛਾ ਬਿਲਕੁਲ ਕੈਮਰਾ ਕਰਦੇ ਰਹੇ ਤੇ ਕੈਮਰਾ ਕਰਦੇ ਕਰਦੇ ਪਿੱਛਾ ਕਰਦੇ ਕਰਦੇ ਇਹ ਬੱਚਾ ਜਿਹੜਾ ਵਾ ਆਪਣਾ ਗੋਲਡਨ ਐਵੈਨਿਊ ਤੱਕ ਜਾ ਕੇ ਪਹਿਲਾਂ ਰੁਕ ਗਿਆ ਫਿਰ ਰੁਕ ਗਿਆ ਲੈਫਟ ਹੋ ਗਿਆ ਇਹ ਫਿਰ ਬੱਚਾ ਜਿਹੜਾ ਵਾ ਲੈਫਟ ਹੋ ਗਿਆ ਫਿਰ ਗਾਹ ਮੁਕਮੁਰੇ ਕਿਹੜੀ ਸਾਈਡ ਤੇ ਚਲਾ ਗਿਆ ਇਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਿਆ ਤੇ ਲੇਕਿਨ ਆਪਾਂ ਇਹ ਪਤਾ ਲੱਗਿਆ ਜਿੱਥੋਂ ਕੈਮਰਾ ਖਤਮ ਹੋ ਜਾਂਦਾ ਸੀਗਾ ਕਿ ਮੇਰੀ ਪੁਲਿਸ ਦੀ ਟੀਮ ਬਾਸ ਸ਼ੈਡ ਚੌਂਕ ਦੀ ਟੀਮ ਸਾਰੀ ਇਸੇ ਕੰਮ ਦੀ ਡੁੱਟ ਗਈ ਸੀ ਤੇ ਇਹ ਬੱਚਾ ਜਿਹੜਾ ਵਾ ਆਪਾਂ ਆਪਣੇ ਦੀ ਫੋਟੋ ਵੀ ਲੈ ਲੀਆਂ ਇਹਨਾਂ ਦੇ ਫਾਦਰ ਸਾਹਿਬ ਕੋ ਫੋਟੋ ਨਹੀਂ ਸੀ ਗਿਆ ਕੋਈ ਮਿਲੀਆਂ ਇਹਨਾਂ ਦੀ ਬੱਚੇ ਦੀ ਲੇਕਿਨ ਕੈਮਰੇ ਦੇ ਵਿੱਚੋਂ ਫੋਟੋ ਲੈ ਕੇ ਫੋਟੋ ਬਣਾ ਕੇ ਆਪਾਂ ਜਿੰਨੇ ਵੀ ਥਰੀ ਵੀਲਰ ਵਾਲਿਆ ਜਿੰਨਾ ਵੀ ਸਿਸਟਮ ਹੈ ਸਾਡਾ ਆਪਾਂ ਸਾਰਿਆਂ ਨੂੰ ਸੋਸ ਸਾਰਿਆਂ ਨੂੰ ਫੋਟੋ ਪਤਾ ਨਹੀਂ ਇਹ 100 ਫੋਟੋ ਬਣਾ ਕੇ ਆਪਾਂ ਸਾਰਿਆਂ ਨੂੰ ਵੰਡ ਦਿੱਤੀ ਆਪਾਂ ਵੀ ਇਹ ਬੱਚਾ ਜਿਹੜਾ ਆਪਾਂ ਲੱਭਣਾ ਵਾ ਜਿਵੇਂ ਮਰਜ਼ੀ ਕਰਕੇ ਵੀ ਸਾਡੀ ਨਗਰੀ ਚ ਆਇਆ ਵਾ ਗੁੰਮ ਹੋ ਗਿਆ ਤੇ ਇਸ ਬੱਚੇ ਨੂੰ ਆਪਾਂ ਅੱਜ ਰਿਕਵਰ ਕਰ ਲਿਆ ਵਾ 3-ਵੀਲਰ ਵਾਲਿਆਂ ਦੀ ਵੀ ਬੜੀ ਮਿਹਰਬਾਨੀ ਆ ਵੀ ਉਹਨਾਂ ਨੇ ਸਾਨੂੰ ਦੱਸਦਾ ਵੀ ਬੱਚਾ ਜਿਹੜਾ ਵਾ ਜਿਹੜੇ ਬੱਚੇ ਜਿਹੜੇ ਇਹਨੂੰ ਘਰ ਲੈ ਗਏ ਸੀਗੇ ਇਹਨੂੰ ਉਹਦਾ ਘਰ ਨਹੀਂ ਪਤਾ ਜਿਹੜੇ ਆਪਣੇ ਘਰ ਲੈ ਗਏ ਸੀ ਲੇਕਿਨ ਬੱਚਾ ਚੁੱਸ ਤੇ ਆ ਬੱਚਾ ਬਾਹਰ ਆ ਗਿਆ ਘਰ ਤੋਂ ਠੀਕ ਹੈ ਘਰੋਂ ਵਾਸਤੇ ਫਿਰ ਇਹਨੇ ਕੇ 3 ਵੀਲਰ ਵਾਲੇ ਨੂੰ ਵੇਖ ਲਿਆ ਵੀ ਫਿਰ ਇਹ ਘੁੰਮਦਾ ਪਿਆ ਵਾ ਗੋਲਡਨ ਐਵਨਿਊ ਦੇ ਬਾਹਰ ਗੇਟ ਉਤੇ ਤੇ ਉਹਨੇ 3 ਵੀਲ ਵਾਲਿਆਂ ਨੇ ਜਾ ਕੇ ਸਾਨੂੰ ਬੱਚੇ ਨੂੰ ਸਾਨੂੰ ਰਿਕਵਰ ਕਰਵਾ ਦਿੱਤਾ ਅਸੀਂ ਬਹੁਤ ਖੁਸ਼ ਹੋਏ ਆ ਇਹਦੇ ਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਨੂੰ ਇਨੀ ਖੁਸ਼ੀ ਹੈ ਕਿ ਮਾਨਯੋਗ ਕਮਿਸ਼ਨ ਸਾਾਨੂੰ ਕਹਿ ਸਕਦੇ ਆ ਕਿ ਤੁਹਾਡੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਇਹ ਬੱਚੇ ਨੂੰ ਸਾਰ ਰਿਕਵਰ ਕਰ ਲਿਆ ਜੀ ਇੱਥੇ ਮਾਨ ਇੱਜ਼ਤ ਵਧਿਆ ਸਾਡੇ ਅਮਰਸਰ ਦਾ ਤੇ ਇਹ ਸਾਰੇ ਬੱਚਾ ਜਿਹੜਾ ਵਾ ਜੰਮੂ ਤੋਂ ਜੰਮੂ ਤੋਂ ਆਏ ਸੀਗੇ ਇਹ ਉੱਥੇ ਪਰਚਾ ਦਰਜ ਕਰਾਉਂਦੇ ਖੜੇ ਸੀਗੇ ਬੱਚੇ ਬੜੇ ਹੀ ਦੇ ਫਾਦਰ ਵੀ ਬੜੇ ਜਿਆਦੇ ਨਰਵਸ ਸੀਗੇ ਸਾਰੇ ਰੋਂਦੇ ਸੀ ਸਾਡੇ ਕੋਲ ਆਣਗੇ ਪਰ ਇਹ ਸਾਡੇ ਖੁਸ਼ੀ ਵਾਲਾ ਟਾਈਮ ਹੈ ਕਿ ਸ਼੍ਰੀ ਗੁਰੂ ਆਮਦਾਸ ਦੀ ਪਵਿੱਤਰ ਧਰਤੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਉਹਨਾਂ ਦੇ ਨਿਸ਼ਾਨ ਦੇ ਮਿਹਨਤ ਕਰਦੇ ਇਹ ਬੱਚੇ ਸਾਰੇ ਕਵਰ ਕਰ ਲਿਆ ਜੀ ਸਤਿੰਦ ਕਿੰਨੇ ਬਹਾਦਰੀ ਹੈ ਹਾਂਜੀ ਸਤਿੰਦ ਕਿੰਨੇ ਬਹਾਦਰੀ ਮੰਨਦੇ ਆ ਜੀ ਟੀਮ ਦੀ ਮੈਂ ਸਰ ਬਹੁਤ ਬਹਾਦਰੀ ਮੰਨਦਾ ਜੀ ਦੇਖੋ ਜੀ ਇਹ ਬੱਚਾ ਹੈ ਬੱਚੇ ਰੱਬ ਦਾ ਰੂਪ ਮੈਂ ਤੁਹਾਨੂੰ ਦੱਸਿਆ ਬੱਚੇ ਰੱਬ ਦਾ ਰੂਪ ਹੁੰਦੇ ਆ ਕਿੰਨੇ ਕਿਸਰਾ ਦਾ ਬੱਚਾ ਸਾਰੇ ਇਹ ਸਰ 8 ਸਾਲ ਦਾ ਬੱਚਾ ਜੀ 8 ਸਾਲ ਦਾ ਲੇਕਿਨ ਚੁਸਤ ਹੈ ਬੱਚਾ ਚੁਸਤ ਹੈ ਇਹ ਆਪਣੇ ਮਾਪੇ ਦੇ ਨਾਲ ਆਇਆ ਸੀ ਇੱਥੇ ਨਹੀਂ ਇਹ ਮਾਪੇ ਦੇ ਨਾਲ ਨਹੀਂ ਆਇਆ ਸੀ ਆਪਣੇ ਗਵੰਡੀ ਹੈ ਉਹਨਾਂ ਦੇ ਕੋਲ ਹੀ ਰਹਿੰਦਾ ਸੀ ਇੱਕ ਕਰਿਆਨੇ ਦੀ ਦੁਕਾਨ ਆ ਮਿਸਟਰ ਆਪਣੇ ਹੈਗੇ ਆ ਪਰਮਜੀਤ ਸਿੰਘ ਜੀ ਉਹਨਾਂ ਦੇ ਨਾਲ ਹੀ ਆਇਆ ਸੀਗਾ ਬੱਚਾ ਆਪਣੇ ਮਾਪਿਓ ਦੇ ਨਾਲ ਨਹੀਂ ਆਇਆ ਸੀਗਾ ਲੇਕਿਨ ਮਾਪਿਓ ਬਾਅਦ ਵਿੱਚ ਆਏ ਆ ਇੱਥੇ ਪਰਮਜੀਤ ਦੇ ਨਾਲ ਵੀ ਸਾਡਾ ਬੱਚਾ ਇੱਕ ਦਿਨ ਵੈਸੇ ਹੀ ਗਵਾਚ ਗਿਆ ਸੀ ਜਾਂ ਇਹਨੂੰ ਕੋਈ ਜਾਣੀ ਵੀ ਲੈ ਗਿਆ ਸੀ ਦੇਖੋ ਜੀ 2 ਦਿਨ ਸਾਡਾ ਇਹ ਬੱਚਾ ਬਾਹਰ ਰ ਤੇ ਦੋ ਦਿਨ ਬਾਅਦ ਆ ਇਟ ਮੀਨਸ ਵੀ ਕੋਈ ਨਾ ਕੋਈ ਇਹਨੂੰ ਆਪਣੇ ਘਰ ਰੱਖਿਆ ਕਿਸੇ ਨੇ ਪਰ ਇਹਨੂੰ ਇਹ ਨਹੀਂ ਪਤਾ ਬੱਚਾ ਬਾਹਰ ਲੈ ਕੇ ਗਏ ਆ ਪਰ ਅੱਗੇ ਦੱਸ ਨਹੀਂ ਪਾਇਆ ਬੱਚਾ ਕਿ ਕਿਸੇ ਨੂੰ ਮੈਂ ਕਿੱਥੇ ਲੈ ਗਿਆ ਕਿ ਤਿੰਨ ਕੌਣ ਗਿਆ ਵਾ ਠੀਕ ਹੈ ਨਹੀਂ ਕਰ ਰਿਹਾ ਉਹ ਨੰਬਰ ਕਿਸੇ ਪਤਾ ਲੱਗਿਆ ਨਹੀਂ ਕੋਈ ਉਹ ਨੰਬਰੇ ਕੋਈ ਪਤਾ ਨਹੀਂ ਲੱਗਿਆ ਤੇ ਫਿਰ ਇਹ ਬੱਚਾ ਉੱਥੋਂ ਭੱਜ ਕੇ ਪਹਿਲਾਂ ਫਿਰ ਆਪਣਾ ਬਾਹਰ ਨਿਕਲ ਕੇ ਤੇ ਫਿਰ ਮੁਕਬਲੇ ਥਾਣੇ ਸ੍ਰੀਵਦਰ ਵਗੈਰਾ ਨੇ ਸਾਨੂੰ ਸਾਡਾ ਬੱਚਾ ਨੂੰ ਕਰਤਾ ਵੀ ਤੁਸੀਂ ਬੱਚੇ ਲੱਭਦੇ ਫਿਰਦੇ ਹੋ ਤੇ ਇਹ ਬੱਚਾ ਤੁਹਾਨੂੰ ਆਪਾਂ ਇਹ ਇਹ ਤੇ ਨਹੀਂ ਫੋਟੋਆਂ ਪਾਈਆਂ ਉਹਨਾਂ ਨੇ ਫੋਟੋਆਂ ਦੇ ਉਹ ਪਾਣੀ ਬੱਚਾ ਰਿਕਵਰ ਕਰ ਲਿਆ ਜੀ ਸਿਰ ਹੁਣ ਬੱਚਾ ਪਰਿਵਾਰ ਨੂੰ ਸੌਂਮ ਦਿੱਤਾ ਜਾਏਗਾ ਹਾਂ ਬੱਚਾ ਇਹ ਪਰਿਵਾਰ ਨੂੰ ਸੌਂਮ ਦਿੱਤਾ ਜਾਏਗਾ ਬੜੀ ਮਾਣ ਇੱਜ਼ਤ ਵਾਲੀ ਗੱਲ ਹੈ ਅੰਮ੍ਰਿਤਸਰ ਪੁਲਿਸ ਦੀ ਮਾਣ ਜੋ ਕਮਿਸ਼ਨਰ ਸਾਹਿਬ ਜਿਹੜੇ ਸਾਨੂੰ ਬਹੁਤ ਬਰੀਫ ਕਰਦੇ ਆ ਵੀ ਕੋਈ ਵੀ ਪੁਆਇੰਟ ਛੋਟਾ ਵੀ ਹੁੰਦਾ ਹੈ ਅੰਮ੍ਰਿਤਸਰ ਨਗਰੀ ਕੋਈ ਵੀ ਆਂਦਾ ਹੈ ਉਹਦੀ ਪੂਰੀ ਹੈਲਪ ਕਰਨੀ ਆ ਅਸੀਂ ਉਹਨਾਂ ਦੀ ਪੂਰੀ ਹੈਲਪ ਕਰਕੇ ਤੇ ਇਹ ਬੱਚੇ ਨੂੰ ਆਪਾਂ ਮੇਰੀ ਟੀਮ ਦੇ ਜਿਹਨੇ ਮਦਦ ਕੀਤੀ ਹੈ ਛਲਾਗਾ ਜੋ ਕਾਮੀਦਾਰ ਬੜਾ ਐਪਰੀਸ਼ੀਏਟ ਕੀਤਾ ਇਹਨਾਂ ਨੂੰ ਮਾਨੋਕ ਕਮਿਸ਼ਨਰ ਸਾਹਿਬ ਜੀ ਨੂੰ ਵੀ ਮੈਂ ਕਹੂੰਗਾ ਇਹ ਮੇਰੀ ਟੀਮ ਨੂੰ ਸਰਟੀਫੀਕੇਟ ਦਿੱਤਾ ਜਾਵੇ ਇਸ ਕੰਮ ਬਾਰੇ